ਸਫਾਈ ਮੁਹਿੰਮ ਚਾਲੂ ਕੀਤੀ ਗਈ ਆ ਸਕੂਲਾਂ ਦੇ ਨਸ਼ੇ
ਭਾਈ ਖੁਦ ਉਤਰੇ ਹੋ ਸਕੂਲਾਂ ਦੀ ਸਫਾਈ ਕਰਨ ਦੇ ਲਈ।
ਸਰ, ਅਸੀਂ ਅਜਨਾਲਾ ਵਿਧਾਨ ਸਭਾ ਹਲਕੇ ਦੇ ਵਿੱਚ ਸਾਡੇ ਜਿਹੜੇ ਹੜ੍ਹਾਂ ਦਾ ਪਾਣੀ ਆਇਆ ਸੀ, ਸਾਡੇ ਸਕੂਲ ਜਿਹੜੇ ਖਰਾਬ ਹੋਏ ਆ, ਉਹਨਾਂ ਸਕੂਲਾਂ ਨੂੰ ਸਾਫ਼ ਕਰ ਰਹੇ ਹਾਂ, ਉਹਨਾਂ ਸਕੂਲਾਂ ਦੇ ਕਮਰੇ ਸਾਫ਼ ਕਰ ਰਹੇ ਹਾਂ। ਅਸੀਂ ਚਾਹੁੰਦੇ ਹਾਂ ਕਿ ਸਾਡਾ ਸਕੂਲ ਜਿਹੜੇ ਸਾਡੇ ਉਹ ਜਲਦੀ ਤੋਂ ਜਲਦੀ ਲੱਗ ਜਾਣ। ਸਾਡੇ ਬਾਰਡਰ ਦੇ ਕਿਸਾਨਾਂ, ਮਜ਼ਦੂਰਾਂ ਦੇ, ਗਰੀਬ ਲੋਕਾਂ ਦੇ ਬੱਚੇ ਜਿਹੜੇ ਆ, ਇਹਨਾਂ ਸਕੂਲਾਂ 'ਚ ਆਉਣ ਲੱਗ ਜਾਣ। ਮੁੱਖ ਮੰਤਰੀ ਸਾਹਿਬ ਨੇ ਸਾਨੂੰ ਪੈਸੇ ਵੀ ਦਿੱਤੇ ਆ। ਟੀਚਰ ਆਉਣਗੇ, ਅਸੀਂ ਕੈਲਕੂਲੇਟ ਕਰਾਂਗੇ ਕਿੱਥੇ ਫਰਨੀਚਰ ਖਰਾਬ ਹੋ ਗਿਆ, ਕਿੱਥੇ ਕੰਪਿਊਟਰ ਖਰਾਬ ਹੋ ਗਿਆ, ਕਿੱਥੇ ਮਤਲਬ ਜਿਹੜਾ ਲੈਬਾਂ ਖਰਾਬ ਹੋ ਗਈਆਂ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਸਕੂਲਾਂ ਨੂੰ ਲੈ ਕੇ ਦਾਂਗੇ।
ਜ਼ਿਆਦਾਤਰ ਬਿਲਡਿੰਗਾਂ ਜਿਹੜੀਆਂ ਅਨਸੇਫ ਹੋਣ ਦੇ ਕਿਨਾਰੇ ਹੋ ਗਈਆਂ, ਬਹੁਤ ਜ਼ਿਆਦਾ ਨੁਕਸਾਨ ਹੋਇਆ।
ਨਹੀਂ, ਉਹ ਕੋਈ ਨਹੀਂ, ਉਹ ਸਾਡੀ ਪੀਡਬਲਯੂਡੀ ਵਾਲੇ ਜਿਹੜੇ ਉਹ ਇਹਦਾ ਐਸਟੀਮੇਟ ਕਰ ਰਹੇ ਆ। ਜਿਹੜੀਆਂ ਜਿਹੜੀਆਂ ਅਨਸੇਫ ਹੋ ਗਈਆਂ, ਉਹਨਾਂ ਬਿਲਡਿੰਗਾਂ ਦੇ ਵਿੱਚ ਅਸੀਂ ਬੱਚਿਆਂ ਨੂੰ ਨਹੀਂ ਪਾਉਣਾ, ਅਸੀਂ ਦੁਬਾਰਾ ਉਹ ਬਿਲਡਿੰਗਾਂ ਜਿਹੜੀਆਂ ਬਣਾ ਦਿਆਂਗੇ।
ਧਾਲੀਵਾਲ, ਕਿੰਨੇ ਸਕੂਲ ਪ੍ਰਭਾਵਿਤ ਹੋਏ ਨੇ ਤੇ ਕਿਹੜਾ ਕਦੋਂ ਤੱਕ ਸਕੂਲ ਜਿਹੜੇ ਸ਼ੁਰੂਆਤ ਹੋਏਗੀ ਜਨਾਬ ਦੇ ਵਿੱਚ?
ਮੈਂ ਮੈਂ ਜਿਹੜਾ ਸਕੂਲ ਸਾਡੇ ਪਿੰਡਾਂ 'ਚ ਪਾਣੀ ਗਿਆ ਕਰੀਬ ਇੱਕ ਸੌ ਦਸ 'ਚ, ਪਰ ਸਾਡੇ ਜਿਹੜੇ ਜ਼ਿਆਦਾ ਸਕੂਲ ਖਰਾਬ ਹੋਏ ਉਹ ਪੰਜਾਹ ਪਚਵੰਜਾ ਨੇ, ਤੇ ਅਸੀਂ ਮਤਲਬ ਰੋਜ਼ ਦੇ ਵੀ ਚਾਰ ਪੰਜ ਸਕੂਲ ਕਰਾਂਗੇ। ਅਸੀਂ ਮਤਲਬ ਤੇਰਾਂ ਚੌਦਾਂ ਦਿਨ ਦੇ ਵਿੱਚ ਸਾਰੇ ਸਕੂਲ ਕਰ ਦਿੰਦੇ।
ਅੱਜ ਕਿਹੜੇ ਕਿਹੜੇ ਪਿੰਡਾਂ ਵਿੱਚ ਜਾ ਰਹੇ ਜੀ?
ਅੱਜ ਅਸੀਂ ਨੰਗਲ ਵੰਝਾਂ ਵਾਲਾ ਆ ਕਮੀਰਪੁਰੇ ਖੜੇ ਆ, ਸਰਪੰਚ ਸਾਹਿਬ ਗੁਰਨਾਮ ਸਿੰਘ ਹੋਣੀ ਨਾਲ ਖੜੇ ਨੇ। ਇਹ ਤੋਂ ਬਾਅਦ ਅਸੀਂ ਚੱਕ ਫੂਲੇ ਜਾਣਾ ਜਾਂਦੇ ਆ। ਚਾਰ ਪਿੰਡ ਜਿਹੜੇ ਕੱਢ ਕੇ ਜਾਵਾਂਗੇ, ਚਾਰ ਸਕੂਲ ਸਾਫ਼ ਕਰਕੇ ਜਾਵਾਂਗੇ ਅੱਜ। ਹਾਂ,
ਅੱਜ ਤੇ ਪੈਪ ਫੜਿਆ ਤੇ ਤੁਸੀਂ ਫੋਗ ਮਸ਼ੀਨ ਵੀ ਲੈ ਕੇ ਆਏ ਤੁਰ ਪਏ ਨਿੱਤਰ ਕੇ ਨਿਜ਼ਾਮ ਦੇ ਵਿੱਚ।
ਨਹੀਂ ਨਹੀਂ, ਫੋਗ ਮਸ਼ੀਨਾਂ ਵੀ ਲੈਂਦੀਆਂ ਨਾਲ ਹੀ ਉਹ ਪਿੰਡ ਦੇ ਵਿੱਚ ਘੱਲੀਆਂ, ਕਿਉਂਕਿ ਅਸੀਂ ਚਾਹੁੰਦੇ ਡੇਂਗੂ ਡੂੰਗੂ ਨਾ ਹੋਵੇ, ਮੱਛਰ ਮੁੱਛਰ ਸਾਰਾ ਮਰ ਜੇ। ਫੋਗ ਮਸ਼ੀਨਾਂ ਸਾਰੇ ਪੰਜਾਬ 'ਚ ਸੀਐਮ ਸਾਹਿਬ ਨੇ ਭੇਜੀਆਂ, ਬਹੁਤ ਸਮਾਨ ਭੇਜਿਆ ਉਹਨਾਂ ਨੇ। ਸਾਡੇ ਮੈਡੀਕਲ ਕੈਂਪ ਵੀ ਲੱਗਣ ਦੇ ਪਿੰਡਾਂ ਦੇ ਵਿੱਚ, ਮੈਡੀਕਲ ਕੈਂਪਾਂ ਦੇ ਰਾਹੀਂ ਵੀ ਅਸੀਂ ਸੇਵਾ ਕਰ ਰਹੇ ਹਾਂ, ਫੋਗਾਂ ਦੇ ਰਾਹੀਂ ਵੀ ਕਰ ਰਹੇ ਹਾਂ। ਅਸੀਂ ਪਾਣੀ ਲਿਆ ਕੇ ਜਿਹੜਾ ਦੇਖੋ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਲਿਆਂਦੀਆਂ, ਉਹ ਇਸ ਕਰਕੇ ਲਿਆਂਦੀਆਂ ਕਿ ਕਈ ਸਕੂਲਾਂ 'ਚ ਪਾਣੀ ਆਉਂਦੀ, ਟੈਂਕੀਆਂ ਨਹੀਂ ਚੱਲਦੀਆਂ, ਉਹ ਫਿਰ ਅਸੀਂ ਇਹਦਾ ਪਾਣੀ ਜਿਹੜਾ ਯੂਜ਼ ਕਰਦੇ ਹਾਂ। ਸੋ ਅਸੀਂ ਆਪਣਾ ਕੰਮ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਡਿਊਟੀ ਲਾਈ ਹੈ, ਇਹ ਸਮਝ ਲਓ ਕਿ ਦੋ ਵੀਕਾਂ 'ਚ ਪੂਰਾ ਕਰ ਦਿਆਂਗੇ।
ਧਾਲੀਵਾਲ ਸਾਹਿਬ, ਪੀਣ ਵਾਲੇ ਪਾਣੀ ਦੀ ਬੜੀ ਮੁਸ਼ਕਲ ਆ ਰਹੀ, ਪਾਣੀ ਬਹੁਤ ਦੂਸ਼ਿਤ ਹੋ ਚੁੱਕਾ, ਸਮੈਲ ਆ ਰਹੀ ਵਿੱਚੋਂ, ਉਹਦੇ ਵਾਸਤੇ ਕੀ ਪ੍ਰਬੰਧ ਹੋਣਗੇ?
ਨਹੀਂ ਨਹੀਂ, ਉਹਦੇ ਵਾਸਤੇ ਪ੍ਰਬੰਧ ਇਹ ਹੈ ਕਿ ਜਿਨ੍ਹਾਂ ਦੀਆਂ ਮੋਟਰਾਂ ਮਾਟਰਾਂ ਖਰਾਬ ਹੋ ਗਈਆਂ, ਉਹਨਾਂ ਨੂੰ ਅਸੀਂ ਮੋਟਰਾਂ ਲਵਾ ਕੇ ਦਾਂਗੇ, ਕਰਕੇ ਦਾਂਗੇ, ਕੋਈ ਗੱਲ ਨਹੀਂ। ਕੋਈ ਵੀ ਜਦ ਕੋਈ ਪ੍ਰੋਬਲਮ ਖਰਾਬ ਹੋਈ ਆ, ਪੀਣ ਵਾਲੀ, ਦੂਜੀ ਤੀਜੀ, ਹਰ ਚੀਜ਼ ਦਾ ਸਰਕਾਰ ਜਿਹੜੀ ਆ ਮਦਦ ਕਰੂਗੀ। ਕੋਈ ਗੱਲ
ਧਾਲੀਵਾਲ ਸਾਹਿਬ, ਤੋਂ ਸਰਕਾਰੀ ਖਰੀਦ ਸ਼ੁਰੂ ਹੋ ਗਈ ਝੋਨੇ ਦੀ, ਪਰ ਅਜਨਾਲਾ ਹਲਕੇ ਦੀ ਜ਼ਿਆਦਾਤਰ ਜਿਹੜੀ ਫਸਲ ਹੈ ਕਿਸਾਨਾਂ ਦੀ, ਉਹ ਤਬਾਹ ਹੋ ਚੁੱਕੀ ਹੈ ਹੜ੍ਹਾਂ ਦੇ ਨਾਲ।
ਸਾਡੀਆਂ ਤਾਂ ਫਸਲਾਂ ਜ਼ਿਆਦੀਆਂ ਤਬਾਹ ਹੋ ਗਈਆਂ, ਹੁਣ ਅਸੀਂ ਸਰਕਾਰੀ ਖਰੀਦ ਨੂੰ ਕੀ ਕਰਾਂਗੇ? ਸਾਡਾ ਜ਼ਿਆਦਾਤਰ ਹਿੱਸਾ ਜਿਹੜਾ ਮੰਡੀ 'ਚ ਆਉਂਦਾ ਹੈ ਸੱਤਰ ਪਰਸੈਂਟ, ਉਹ ਸਾਰਾ ਬਰਬਾਦ ਹੋ ਗਿਆ। ਉੱਦਾਂ ਤਾਂ ਸਰਕਾਰੀ ਖਰੀਦ ਸ਼ੁਰੂ ਹੋਈ ਆ, ਆਇਆ ਸਾਡੇ ਥੋੜਾ ਥੋੜਾ ਜਿਹੜਾ ਬਚਿਆ ਮਾੜਾ ਪੱਲਾ ਜਿਹੜੇ ਪਿੰਡਾਂ 'ਚੋਂ ਬਚ ਗਿਆ ਥੋੜਾ ਬਹੁਤਾ, ਉਹ ਝੋਨਾ ਆਇਆ, ਪਰ ਕੁਛ ਨਹੀਂ ਆਇਆ ਨਾ ਆਇਆ ਵਰਗਾ ਹੀ ਹੋ ਗਿਆ।
ਧਾਲੀਵਾਲ ਸਾਹਿਬ, ਜਿਵੇਂ ਤੁਸੀਂ ਖਰੀਦ ਦੀ ਗੱਲ ਕਰ ਰਹੇ ਆ ਕਿ ਮਤਲਬ ਪਰਮਲਾ ਤਾਂ ਅਜੇ ਆਈਆਂ ਨਹੀਂ ਗੀਆਂ, ਅਗੇਤੀਆਂ ਬਾਸਮਤੀ ਆ ਗਈਆਂ। ਜਦੋਂ ਸਟਾਰਟਿੰਗ ਹੋਈ ਸੀ ਚੌਂਤੀ ਪੈਂਤੀ ਸੌ ਰੁਪਇਆ ਰੇਟ ਸੀ, ਹੁਣ ਛੱਬੀ ਸਤਾਈ ਸੌ ਦੇਗਾ। ਵਪਾਰੀ ਕਿਤੇ ਨਾ ਕਿਤੇ ਲੁੱਟ ਕਰਦੇ ਨਜ਼ਰ ਆ ਰਹੇ, ਕੀ ਇਹਨਾਂ ਨੂੰ ਚੇਤਾਵਨੀ ਦਿੰਦਾ?
ਉਹ ਨਹੀਂ, ਜਿਹੜਾ ਵਪਾਰੀ ਲੁੱਟ ਕਰੂਗਾ ਨਾ, ਉਹਦੇ ਖਿਲਾਫ ਕਾਰਵਾਈ ਕਰਾਂਗੇ। ਅਸੀਂ ਕਿਸਾਨਾਂ ਦਾ ਰੇਟ ਨਹੀਂ ਘਟਣ ਦਿੰਦੇ। ਇਹ ਗੱਲ ਹੋਈ ਸੀ ਵੀ ਇਹਨਾਂ ਨੇ ਰੇਟ ਘਟਾਇਆ। ਮੇਰੀ ਵਪਾਰੀਆਂ ਨੂੰ ਬੇਨਤੀ ਆ ਕਿ ਯਾਰ ਇਸ ਵੇਲੇ ਪੰਜਾਬ ਸੰਕਟ ਦੇ ਵਿੱਚ ਹੈ, ਇਸ ਵੇਲੇ ਪੰਜਾਬ ਦੀ ਮਦਦ ਕਰੋ, ਔਰ ਜੇ ਕੋਈ ਬੰਦਾ ਇਦਾਂ ਦਾ ਕੰਮ ਕਰੂਗਾ ਤਾਂ ਉਹਦੇ ਖਿਲਾਫ ਸਰਕਾਰ ਜਿਹੜੀ ਆ ਕਾਨੂੰਨੀ ਕਾਰਵਾਈ ਕਰੂ।